ਸਾਹਮਣੇ ਦੇਖੋ, ਆ ਛੇ ਗੱਡੀਆਂ ਦੀ ਪਾਰਕਿੰਗ ਆ ਜਿਹੜੀ ਰੋਕੀ ਪਈ ਆ ਇਹਨਾਂ ਨੇ ਹੈ। ਇਹ ਵੀਹ ਵੀਹ ਲੱਖ ਦੀਆਂ ਗੱਡੀਆਂ ਚ ਆਉਂਦੇ ਆ ਇਹ ਹੈ, ਇੱਥੇ ਆਪਣਾ ਹਾਈਪ ਬਣਾਉਂਦੇ ਆ ਇਹ, ਕਿਆ ਵੀ ਯੂਟਿਊਬਰ ਲੈ ਕੇ ਆਉਂਦੇ ਆ, ਕੋਈ ਚਾਹ ਬਣਾ ਰਿਹਾ, ਕੋਈ ਕੁਛ ਬਣਾ ਰਿਹਾ ਹੈ।
ਹਾਂਜੀ।
ਇਹਨਾਂ ਨੇ ਗੰਦ ਪਾਇਆ।
ਕੋਈ ਵੈਜ, ਕੋਈ ਨੋਨ ਵੈਜ, ਕੋਈ ਵੈਜ, ਕੋਈ ਭਾਈ ਸਾਡਾ ਹੀ ਕੰਮ ਖੋਲਿਆ ਪਿਆ ਇਹਨਾਂ ਨੇ।
ਆਹ ਡਿੱਗੀ ਖੋਲੀ ਆ, ਦੇਖੋ ਕਿੰਨਾ ਗੰਦ ਪਿਆ। ਆਹ ਵੀਹ ਲੱਖ ਦੀ ਗੱਡੀ ਹੈ ਇਹਦੇ ਕੋਲ ਹੈ, ਆਹ ਵੀਹ ਲੱਖ ਦੀ ਗੱਡੀ ਆ ਜੇ ਚ ਆ ਕੇ ਹਾਈਪ ਬਣਾ ਰਹੇ ਆ।
ਹਾਂਜੀ, ਦੇਖ ਲਓ। ਹਾਂਜੀ।
ਸਾਨੂੰ ਅੱਜ ਸ਼ਰੇਆਮ ਉਤਰਨਾ ਪੈ ਰਿਹਾ ਗੱਡੀ ਸੜਕ ਤੇ, ਕਿਆ ਵੀ ਇਹ ਸਾਡੀ ਮਾਰਕੀਟ ਦਾ ਗੰਦ ਪਾਇਆ ਪਿਆ ਇਹਨਾਂ ਨੇ ਹੈ।
ਭਾਈ ਸਾਡੇ ਸ਼ੋਰੂਮ ਦਾ ਹੈਗਾ ਰੈਂਟ, ਅਸੀਂ ਰੈਂਟ ਕਿੱਥੋਂ ਕੱਢਾਂਗੇ ਅਸੀਂ?
ਇਹ ਸਾਰੇ ਸਾਰੇ ਦਿਨ ਦਿਹਾੜੀ ਕਰਦੇ ਆ, ਜੌਬ ਕਰਦੇ ਆ, ਉਹ ਤੋਂ ਬਾਅਦ ਰਾਤ ਨੂੰ ਗੱਡੀ ਆ ਕੇ ਚਾਹ ਪਿਲਾਉਂਦੇ ਲੋਕਾਂ ਨੂੰ।
ਹਾਂਜੀ, ਹਾਂਜੀ।
ਸਾਡੇ ਅਸੀਂ ਸਾਡੇ ਦੁਕਾਨਦਾਰ ਜਿਹੜੇ ਦੋ ਤੋਂ ਤਿੰਨ ਤਿੰਨ ਲੱਖ ਰੁਪਈਆ ਕਿਰਾਇਆ ਦਿੰਦੇ ਆ, ਉਹਦਾ ਕੱਢਣਾ ਔਖਾ ਹੋਇਆ ਪਿਆ।
ਭਾਜੀ ਬਹੁਤ ਔਖਾ ਹੋਇਆ, ਬਹੁਤ। ਹਾਂਜੀ, ਰੈਂਟ ਕੱਢਣਾ ਔਖਾ ਹੋਇਆ ਜੀ ਬਹੁਤ।
ਤੁਸੀਂ ਕਮਿਸ਼ਨਰ ਨੂੰ ਮਿਲੋਗੇ ਕੱਲ?
ਕਮਿਸ਼ਨਰ ਸਾਹਿਬ ਨੂੰ ਮਿਲ ਚੁੱਕੇ ਆ, ਸਾਰਾ ਕੁਝ ਕਰ ਚੁੱਕੇ ਆ ਜੀ। ਜੇ ਮੈਨੂੰ ਇੱਥੇ ਆਪਣੇ ਜਿਹੜੇ ਇਨ ਔਰ ਆਊਟ ਹੈ, ਉੱਥੇ ਵੀ ਧਰਨਾ ਲਾਉਣਾ ਪਿਆ, ਮੈਂ ਲਾਉਂਗਾ।
ਪੰਜਾਬ ਦੀ ਰਾਜਧਾਨੀ ਦੀ ਜੜ੍ਹਾਂ ਵਿੱਚ ਵਸਿਆ ਜ਼ਿਲ੍ਹਾ ਮੋਹਾਲੀ, ਮੋਹਾਲੀ ਸ਼ਹਿਰ ਦਾ ਮਾਰਕੀਟ ਥ੍ਰੀ ਬੀ ਟੂ ਜੋ ਕਾਫੀ ਪਪੂਲਰ ਤੇ ਮਸ਼ਹੂਰ ਮੰਨੀ ਜਾਂਦੀ ਹੈ, ਜਿੱਥੇ ਹਰ ਭੀੜ ਭੜੱਕਾ ਰਹਿੰਦਾ ਹੈ। ਪਾਰਕਿੰਗ ਲਈ ਵੀ ਕਾਫੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਲੋਕ ਉੱਥੇ ਆ ਕੇ ਪਾਰਕਿੰਗ ਵਾਲੀ ਜਗ੍ਹਾ ਉੱਪਰ ਫੜੀਆਂ ਲਾ ਲੈਂਦੇ ਹਨ, ਆਪਣੇ ਸਟਾਲ ਲਾ ਕੇ ਲੈਂਦੇ ਹਨ, ਜਿਨ੍ਹਾਂ 'ਚ ਖਾਣਾ ਪੀਣਾ ਤੇ ਹੋਰ ਸਮਾਨ ਹੁੰਦਾ ਹੈ, ਜਿਸ ਕਾਰਨ ਖ- ਇਹਦਾ ਨੁਕਸਾਨ ਸ਼ੋਰੂਮਾਂ 'ਚ ਬੈਠੇ ਦੁਕਾਨਦਾਰਾਂ ਦਾ ਹੁੰਦਾ ਹੈ ਕਿ ਉਹ ਖਾਣ ਪੀਣ ਦਾ ਸਮਾਨ ਹੈ, ਲੋਕੀ ਸਸਤਾ ਹੋਣ ਕਾਰਨ ਰੇਹੜੀ ਫੁੱਟੀਆਂ ਤੇ ਖਾ ਲੈਂਦੇ ਹਨ ਤੇ ਸ਼ੋਰੂਮਾਂ ਵੱਲ ਮੂੰਹ ਨਹੀਂ ਕਰਦੇ, ਜਿਸ ਕਾਰਨ ਉਹਨਾਂ ਨੂੰ ਕਾਫੀ ਨੁਕਸਾਨ ਹੁੰਦਾ ਹੈ। ਗੁੱਸੇ 'ਚ ਆਏ ਲੋਕਾਂ ਵੱਲੋਂ ਟਿੰਡ ਫੜੀਆਂ ਚੁਕਾ ਦਿੱਤੀਆਂ ਗਈਆਂ ਤੇ ਰੋਸ ਪ੍ਰਗਟ ਕੀਤਾ ਗਿਆ, ਤਾਂ ਦੁਕਾਨਾਂ ਨੂੰ ਸ਼ੋਰੂਮਾਂ ਤਾਲੇ ਲਾ ਦਿੱਤੇ ਗਏ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕਿਵੇਂ ਮਾ- ਮਾਹੌਲ ਭਖਿਆ ਥ੍ਰੀ ਟੂ ਮਾਰਕੀਟ ਮੋਹਾਲੀ ਦਾ। Jagbani ਟੀਵੀ ਲਈ ਮੈਂ ਹਰੀਸ਼ ਵਠਲਾ, ਮੋਹਾਲੀ।
ਗੋਸਲ ਥ੍ਰੀ ਟੂ ਮਾਰਕੀਟ ਦਾ ਪ੍ਰਧਾਨ। ਇਹ ਸਾਡੇ ਕਈ ਮਹੀਨਿਆਂ ਤੋਂ ਮਸਲਾ ਚੱਲ ਰਿਹਾ ਸੀਗਾ ਕਿ ਨਾਈਟ ਤੇ ਜਿਹੜੀਆਂ ਰੇਹੜੀ ਫੜੀਆਂ ਦੇਖਦੇ। ਹੁਣ ਮੈਂ ਦਿਖਾਉਣਾ ਤੁਹਾਨੂੰ ਨਾਲ ਚੱਲ ਕੇ। ਤਾਂ ਮੈਂ ਤਾਂ ਇਗਨੋਰ ਕਰ ਰਿਹਾ ਸੀਗਾ ਕਿ ਇਹ ਨਾ ਹੋਵੇ ਕੰਮ, ਲੇਕਿਨ ਅੱਜ ਮੈਨੂੰ ਐਕਸ਼ਨ ਲੈਣਾ ਪਿਆ। ਤਾਂ ਅਸੀਂ ਪਿੱਛੇ ਜੇ ਵੀਹ ਪੱਚੀ ਦਿਨ ਹੋ ਗਏ, ਐਸ ਪੀ ਦਿਲਪ੍ਰੀਤ ਸਿੰਘ ਜੀ ਨੂੰ ਮਿਲ ਕੇ ਆਏ ਸੀਗੇ। ਉਹਨਾਂ ਨੇ ਸਾਡਾ ਨੋਡਲ ਅਫਸਰ ਲਾਇਆ ਸੀ ਗੁਰਤੇਜ ਸਿੰਘ। ਅੱਜ ਜਦੋਂ ਮੈਂ ਆਇਆ ਮਾਰਕੀਟ 'ਚ, ਮੇਰੇ ਮਾਰਕੀਟ ਵਾਲੇ ਬੰਦੇ ਨੇ ਬੁਲਾਇਆ, ਐਸੋਸੀਏਸ਼ਨ ਵਾਲੇ ਨੇ, ਤਾਂ ਕਿਹਾ ਵੀ ਭਾਈ ਰੇਹੜੀ ਫੜੀ ਬਹੁਤ ਵੱਧ ਗਈ ਆ। ਮੈਂ ਆਉਣਾ ਪਿਆ ਮੈਨੂੰ ਇਸ ਟਾਈਮ। ਤਾਂ ਆ ਕੇ ਮੈਂ ਜਦੋਂ ਦੇਖਿਆ ਰੇਹੜੀ ਫੜੀ ਇੰਨੀ ਵਧੀਆ, ਮੈਨੂੰ ਗੱਡੀ ਲਾਉਣ 'ਚ, ਆਪਣੀ ਗੱਡੀ ਲਾਉਣ 'ਚ ਪੰਦਰਾਂ ਮਿੰਟ ਲੱਗ ਗਏ। ਮੇਰੀ ਪਾਰਕਿੰਗ 'ਚ ਲਾਈਨਿੰਗ ਲੱਗੀ ਆ, ਲੇਕਿਨ ਉਹਦੇ ਬਾਵਜੂਦ ਵੀ ਮੈਨੂੰ ਪੰਦਰਾਂ ਮਿੰਟ ਲੱਗ ਗਏ ਗੱਡੀ ਲਾਉਣ ਨੂੰ। ਫਿਰ ਜਦੋਂ ਮੈਂ ਗੁਰਤੇਜ ਨੂੰ ਫੋਨ ਕੀਤਾ, ਉਹ ਜੀ ਮੈਂ ਇੱਧਰ ਆ ਜੀ, ਉੱਧਰ ਆ, ਆ ਜਾਓ ਜੀ, ਸਿੰਧੀ ਦੇ ਅੱਗੇ ਖੜ੍ਹਾ। ਮੈਂ ਕਿਹਾ ਮੈਂ ਸੱਬੇ ਅੱਗੇ ਆਪਣਾ ਸ਼ੁਰੂ, ਮੈਂ ਉੱਥੇ ਖੜ੍ਹਾ, ਤੂੰ ਆ ਜਾ। ਨਹੀਂ ਜੀ, ਐਸ ਐਚ ਓ ਨਾਲ ਗੱਲ ਕਰ ਲਓ ਜੀ। ਐਚ ਐਸ ਐਚ ਓ ਸਾਹਿਬ ਆਏ, ਉੱਥੇ ਸਿੰਧੀ ਦੇ ਅੱਗੇ ਖੜ੍ਹੇ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਰੇਹੜੀ ਫੜੀ ਹਟਾਓ।
ਕਿਉਂ ਨਹੀਂ ਹਟਾ ਰਹੇ ਤੁਸੀਂ? ਪਾਰਕਿੰਗ 'ਚ ਲੱਗੀ ਹੈ, ਠੀਕ ਹੈ ਨਾ? ਪਾਰਕਿੰਗ ਤਾਂ ਹਰੇਕ ਦਾ ਰਾਈਟ ਹੈ, ਹਰੇਕ ਨੇ ਗੱਡੀ ਪਾਰਕ ਕਰਨੀ ਹੈ। ਲੇਕਿਨ ਉਹ ਕਹਿੰਦਾ ਜੀ ਇਹ ਤਾਂ ਈਓ ਨੂੰ ਬੁਲਾਓ ਜੀ, ਕਾਰਪੋਰੇਸ਼ਨ ਦੀ ਈਓ ਨੂੰ। ਹਾਂ ਵੀ ਉਹਨਾਂ ਕਰੋ। ਮੈਂ ਕਿਹਾ ਈਓ ਨੂੰ ਬੁਲਾ, ਹੁਣ ਇਸ ਟਾਈਮ ਕਿੱਦਾਂ ਈਓ ਆਊਗਾ? ਇਹ ਤਾਂ ਪਾਰਕਿੰਗ ਦਾ ਕੋਈ ਨਹੀਂ, ਉਹ ਨਹੀਂ ਹੈਗਾ। ਪਾਰਕਿੰਗ ਖਾਲੀ ਕਰਾਉਣੀ ਪੁਲਿਸ ਦਾ ਕੰਮ ਹੈ, ਠੀਕ ਹੈ ਨਾ? ਤੁਸੀਂ ਖਾਲੀ ਕਰਾਓ ਸਾਡੀ ਪਾਰਕਿੰਗ। ਉਹ ਕਹਿੰਦੇ ਨਹੀਂ ਅਸੀਂ ਚੱਲੇ। ਮੈਂ ਕਿਹਾ ਜਾਓ ਫਿਰ, ਸਿੱਧੀ ਜਿਹਾ ਹਿਸਾਬ, ਠੀਕ ਹੈ ਨਾ? ਕਹਿੰਦੇ ਅਸੀਂ ਚੱਲੇ। ਮੈਂ ਕਿਹਾ ਕੋਈ ਗੱਲ ਨਹੀਂ ਕਿ ਜਾਓ ਤੁਸੀਂ, ਅਸੀਂ ਆਪੇ ਦੇਖ ਲਾਂਗੇ। ਮੈਂ ਕਿਹਾ ਸਾਨੂੰ ਤੁਹਾਡੀ ਲੋੜ ਨਹੀਂ। ਜਦ ਇੱਕ ਐਸ ਪੀ ਨੇ ਗੁਰਤੇਜ ਸਿੰਘ ਨੂੰ ਨੋਡਲ ਅਫਸਰ ਅਪਾਇੰਟ ਕਰਤਾ ਸਾਡਾ, ਕਿਹਾ ਭਾਈ ਤੂੰ ਸਾਰਾ ਦੇਖਣਾ ਇੱਥੇ ਦਾ, ਠੀਕ ਹੈ ਨਾ? ਉਹ ਕਹਿੰਦਾ ਮੈਂ ਮੇਰੇ ਕੋਲ ਹੱਥ ਨਹੀਂ ਹੈ। ਤਾਂ ਐਸ ਐਚ ਓ ਸਾਹਿਬ ਐਸ ਐਚ ਓ ਸਾਹਿਬ ਕਹਿੰਦੇ ਮੇਰੇ ਵੀ ਹੱਥ ਨਹੀਂ ਨੇ। ਮੈਂ ਕਿਹਾ ਤੁਸੀਂ ਜਾਓ ਫਿਰ, ਅਸੀਂ ਆਪਣੀ ਸੇਫਟੀ ਆਪ ਹੀ ਕਰਾਂਗੇ। ਹੁਣ ਕੱਲ੍ਹ, ਹੁਣ ਲਾਸਟ ਮੈਂ ਦੱਸ ਰਿਹਾ, ਕੱਲ੍ਹ ਸਵੇਰੇ ਸਾਡੀ ਰਹੂਗੀ ਮਾਰਕੀਟ ਬੰਦ, ਚਾਹੇ ਛੁੱਟੀ ਵੀ ਆ, ਪੱਚੀ ਦਸੰਬਰ ਕਰਕੇ ਐਡਮਿਨ ਦੀ ਛੁੱਟੀ ਆ, ਲੇਕਿਨ ਸਾਡੇ ਮੈਂ ਮਾਰਕੀਟਾਂ ਨੂੰ ਸਾਰੇ ਆਪਣੀ ਨੂੰ ਨੋਟਿਸ ਭੇਜਤਾ ਕਿ ਮਾਰਕੀਟ ਰਹੂਗੀ ਬੰਦ। ਅਸੀਂ ਚਾਬੀਆਂ ਡੀ ਸੀ ਨੂੰ ਜਾਂ ਐਮ ਐਲ ਏ ਸਾਹਿਬ ਨੂੰ ਦੇ ਕੇ ਆਵਾਂਗੇ।
ਬਹੁਤ।